ਗੁਰੂ ਪਿਆਰੇ ਖਾਲਸਾ ਜੀਓ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਥੰ ਭਾਰਤ ਦੇਸ਼ ਦੇ ਅੰਦਰ 18ਵੀਂ ਲੋਕ ਸਭਾ ਦੀ ਚੋਣ ਦਾ ਬਿਗਲ ਵੱਜ ਚੁੱਕਿਆ ਹੈ ਸਮੁੱਚੇ ਭਾਰਤ ਤੇ ਪੰਜਾਬ ਦੀਆਂ ਰਵੈਤੀ ਰਾਜਨੀਤਿਕ ਪਾਰਟੀਆਂ ਪੱਬਾਂ ਭਾਰ ਨੇ ਆਪੋ ਆਪਣੇ ਉਮੀਦਵਾਰਾਂ ਆਪੋ ਆਪਣੇ ਵਾਅਦਿਆਂ ਤੇ ਲਾਰਿਆਂ ਨੂੰ ਲੈ ਕੇ ਪਰ ਦੂਸਰੇ ਬੰਨੇ ਸਿੱਖ ਕੌਮ ਦੇ ਦਿਲਾਂ ਦੀ ਧੜਕਣ ਨਸ਼ਾ ਛਡਾਉਣ ਵਾਲੇ ਅਮਰਤ ਛਕਾਉਣ ਵਾਲੇ ਭਾਈ ਅਮਰਤਪਾਲ ਸਿੰਘ ਜੀ ਨੂੰ ਮੌਕੇ ਦੀਆਂ ਹਕੂਮਤਾਂ ਨੇ ਜੇਲ੍ਹੇ ਡੱਕ ਰੱਖਿਆ ਹੈ ਆਓ ਸਮੁੱਚੇ ਪੰਥਦਰਦੀਆਂ ਨੂੰ ਸਮੁੱਚੀ ਗੁਰੂ ਦੀ ਚਰਨ ਛੋਹ ਪ੍ਰਾਪਤ ਧਰਤ ਲੋਕ ਸਭਾ ਸ਼੍ਰੀ ਖੰਡੂਰ ਸਾਹਿਬ ਦੇ ਵੋਟਰਾਂ ਨੂੰ ਵੋਟ ਤੇ ਸਪੋਰਟ ਭਾਈ ਅਮਰਤਪਾਲ ਸਿੰਘ ਜੀ ਨੂੰ ਖਾਲਸਾ ਨੂੰ ਕਰਨ ਦੇ ਲਈ ਮੇਰੇ ਸਾਥੀ ਗੋਬਿੰਦ ਸਿੰਘ ਤੇ ਗੁਰਦੇਵ ਸਿੰਘ ਇੱਕ ਬਿਨੇ ਹੀ ਇਓਂ ਕਰਦੇ ਆ ਜੀ ਵਜ ਗਿਆ ਚੋਣਾ ਦਾ ਬਿਗਲ ਸੰਗ ਤੇ ਖੱਚ ਲੋ ਤਿਆਰੀਆਂ ਕਿਹੜੀ ਤੈਰ ਲੋਚਦੀ ਪੰਜਾਬ ਦਾ ਪਲਾ ਕਿਹੜੀ ਫਿਰਿਆਰੀਆਂ ਕਿਹੜੀ ਤੈਰ ਲੋਚਦੀ ਪੰਜਾਬ ਦਾ ਪਲਾ ਕਿਹੜੀ ਫਿਰਿਆਰੀਆਂ ਦੇਲ ਪਾਇਆ ਕਿੰਨਾ ਨੇ ਪੁੱਲੋਂ ਨਾਲੇ ਨੂੰ ਵੋਟਾਂ પાਕੇ ਤਕੀਜ ਤਾਉਣਾ ਸੰਗ ਤੇ ਅੰਮ੍ਰਿਤ ਪਾਲੇ ਨੂੰ ਵੋਟਾਂ પાਕੇ ਤਕੀਜ ਤਾਉਣਾ ਸੰਗ ਤੇ ਅੰਮ੍ਰਿਤ ਪਾਲੇ ਨੂੰ ਕੌਮ ਦੀ ਜਵਾਨੀ ਜੀਲਾਂ ਵਿੱਚ ਡੱਕਤੀ ਲੀਟਰਾਂ ਦੀ ਸੋਚ ਨੇ ਨਸ਼ਿਆਂ ਚ ਡੁੱਬ ਗਿਆ ਪੰਜਾਬ ਆਪਣਾ ਕਰ ਲਾਉਂਦੇ ਲੋਕ ਨੇ ਨਸ਼ਿਆਂ ਤੇ ਡੁੱਬ ਗਿਆ ਪੰਜਾਬ ਆਪਣਾ ਕਰ ਲਾਉਦੇ ਲੋਕ ਨੇ ਨਸ਼ਿਆਂ ਦਾ ਕੋਨ ਵਿੱਚੋ ਵਿੱਚ ਖਾ ਗਿਆ ਚਿਹਰੇ ਦੇ ਜਲਾਲ ਨੂੰ ਵੋਟਾਂ પાਕੇ ਅੱਤ ਕੀ ਜਿਤਾਉਣਾ ਸੰਗ ਤੇ ਅੰਮ੍ਰਿਤ ਪਾਲ ਨੂੰ ਵੋਟਾਂ પાਕੇ ਅੱਤ ਕੀ ਜਿਤਾਉਣਾ ਸੰਗ ਤੇ ਅੰਮ੍ਰਿਤ ਪਾਲ ਨੂੰ ਵੱਡੇ ਵੱਡੇ ਰੂੜ ਨੇ ਕੱਪ ਕਈਆਂ ਨੇ ਪੈਰੀ ਹੱਥ ਲਾਉਣਗੇ ਜੇਲਾ ਵਿੱਚ ਬੀਤ ਗਈ ਉਮਰ ਜਿੰਨਾ ਦੀ ਸਿੰਘਾਂ ਨੂੰ ਛਡਾਉਣਗੇ ਜੇਲਾ ਵਿੱਚ ਬੀਤ ਗਈ ਉਮਰ ਜਿੰਨਾ ਦੀ ਸਿੰਘਾਂ ਨੂੰ ਛਡਾਉਣਗੇ ਕਸੀ ਦੇ ਪੀਰ ਕੁਰਸੀ ਤੇ ਬੈਠ ਕੇ ਪੁੱਛਦੇ ਨਾਲ ਨੂੰ ਵੋਟਾਂ પાਕੇ ਅਤ ਕੀ ਜਿਤਾਉਣਾ ਸੰਗ ਤੇ ਅੰਮ੍ਰਿਤ ਪਾਲ ਨੂੰ ਵੋਟਾਂ પાਕੇ ਅਤ ਕੀ ਜਿਤਾਉਣਾ ਸੰਗ ਤੇ ਅੰਮ੍ਰਿਤ ਬੀਬੀ ਖਾਲੜਾ ਦੇ ਵਾਂਗੂ ਨਾਹ ਰਾਦੇ ਹੁਕਮੀ ਪਰਵਾਨੇ ਨੂੰ ਕਿੰਨਿਆ ਸਾਲਾਂ ਤੋਂ ਆਪਾ ਪਏ ਭਰਦੇ ਜਿਹੜੇ ਹਰ ਜਾਨੇ ਨੂੰ ਕਿੰਨਿਆ ਸਾਲਾਂ ਤੋਂ ਆਪਾ ਪਏ ਭਰਦੇ ਜਿਹੜੇ ਹਰ ਜਾਨੇ ਨੂੰ ਮੱਤ ਪੇਦ ਸਾਰਿਆਂ ਦੇ ਬੋਨੇ ਆਪਣੇ ਛੱਬ ਦਿਓ ਮਿਲਾ ਲੈ ਨੂੰ ਵੋਟਾਂ પાਕੇ ਤਕੀਜ਼ ਤਾਉਣਾ ਸੰਗ ਤੇ ਅੰਮ੍ਰਿਤ ਪਾਲ ਨੂੰ ਵੋਟਾਂ ਪਾ ਕੇ ਅਤਕੀ ਜਿਤਾਉਣਾ ਸੰਗ ਤੇ ਅੰਮ੍ਰਿਤ ਪਾਲ ਨੂੰ ਵੋਟਾਂ ਲੈ ਕੇ ਸਾਧੀਆਂ ਸਾਨੂੰ ਹੀ ਘੂਰਦੇ ਵਫਾਦਾਰ ਦਿੱਲੀ ਦੇ ਉਹ ਕਤਲੂਚ ਦੇ ਪੰਜਾਬ ਦਾ ਪਲਾਏ ਤਾਂ ਯਾਰ ਦਿੱਲੀ ਦੇ ਉਹ ਕਤਲੂਚ ਦੇ ਪੰਜਾਬ ਦਾ ਪਲਾਏ ਤਾਂ ਬੋਟਾ ਪਾ ਕੇ ਤਕੀਜ ਤਾਉਣਾ ਸੰਗ ਤੇ ਅਮਰਿਤ ਪਾਲ ਨੂੰ ਬੋਟਾ ਪਾ ਕੇ ਤਕੀਜ ਤਾਉਣਾ ਸੰਗ ਤੇ ਅਮਰਿਤ ਪਾਲ ਨੂੰ ਹੁੰਦੀ ਕਾ ਤੋਂ ਚਿੰਤਾ ਲੋਕਾਂ ਦੇ ਪੁਬਖਦੀ ਲੀਡਰਾਂ ਤੇ ਲਾਣੇ ਨੂੰ ਬਿਨਾ ਗੱਲੋਂ ਕਰਦੀ ਨੀ ਆਦ ਦੁਨੀਆ ਮਹਾਬਲੀ ਰਾਣੇ ਨੂੰ ਬਿਨਾ ਗੱਲੋਂ ਕਰਦੀ ਨੀ ਆਦ ਦੁਨੀਆ ਮਹਾਬਲੀ ਰਾਣੇ ਨੂੰ ਜਾਗੇ ਉੱਤੇ ਤੂਸਰਾ ਬਦਲ ਕੋਈ ਨਾ ਉਸ ਦੀ ਮਿਸਾਲ ਨੂੰ ਬੋਟਾ ਪਾ ਕੇ ਅਤਕੀ ਜਿਤਾਉਣਾ ਸੰਗ ਤੇ ਅੰਮ੍ਰਿਤ ਪਾਲ ਨੂੰ ਬੋਟਾ ਪਾ ਕੇ ਅਤਕੀ ਜਿਤਾਉਣਾ ਸੰਗ ਤੇ ਅੰਮ੍ਰਿਤ ਪਾਲ ਨੂੰ ਕੌਮ ਦੇ ਸੰਧਾਤ ਸਰਮਾਇਆ ਆਪਣਾ ਇਹਨਾਂ ਨੂੰ ਸੰਭਾਲੀਏ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਣ ਦਾ ਜੀ ਪਰ ਨਪਾਲੀ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਣ ਦਾ ਜੀ ਪਰ ਲਪਾਲੀਏ ਇੱਕ ਪਾਤ ਦੇ ਪਾਲੇ ਨਗਰੋਂ ਸੰਗ ਤੇ ਬਰੋਦੀਆਂ ਦੀ ਚਾਲ ਨੂੰ ਇੱਕ ਪਾਤ ਦੇ ਪਾਲੇ ਨਗਰੋਂ ਸੰਗ ਤੇ ਬਰੋਦੀਆਂ ਦੀ ਚਾਲ ਨੂੰ ਵੋਟਾਂ પાਕੇ ਇਤਕੀ ਜਿਤਾਉਣਾ ਸੰਗ ਤੇ ਅੰਮ੍ਰਿਤ ਪਾਲ ਨੂੰ ਵੋਟਾਂ પાਕੇ ਇਤਕੀ ਜਤਾਉਣਾ ਸੰਗ ਤੇ ਅਮਰਿਤਪਾਲ ਨੂੰ ਖੰਡੂਰ ਸਾਹਿਬ ਹਲਕਾ ਗੁਰਾ ਦੀ ਨਕਰੀ ਸਿੰਘ ਨੂੰ ਦਿੱਤਾ ਦਿਓ ਇੱਕ ਇੱਕ ਵੋਟ ਸਾਡਾ ਬੇਸ ਕੀਮਤੀ ਐਵੇਂ ਨਾ ਗਵਾ ਦਿਓ ਇੱਕ ਇੱਕ ਵੋਟ ਸਾਡਾ ਬੇਸ ਕੀਮਤੀ ਐਵੇਂ ਨਾ ਗਵਾ ਦਿਓ ਜੇ ਤੂੰ ਵਿਚਾਰੇ ਤੁਸੀਂ ਉਹ ਫੈਸਲਾ ਕਰਿਓ ਨਕਾਲ ਨਹੀਂ ਵੋਟਾਂ ਪਾਕੇ ਤਕੀਜ ਤਾਉਣਾ ਸੰਗ ਤੇ ਅਮਰਿਤਪਾਲ ਨੂੰ ਵੋਟਾਂ ਪਾਕੇ ਤਕੀਜ ਤਾਉਣਾ ਸੰਗ ਤੇ ਅਮਰਿਤਪਾਲ ਨੂੰ ਦੋਵੇਂ ਹੱਥ ਜੋੜ ਕੇ ਗੁਜਾਰ ਅਰਚਾ ਪਿੱਟੂ ਮਾਰੀ ਪਿੰਡ ਦਾ ਕੌਮ ਦੇ ਉਵਾਰਸੋਂ ਤੋਂ ਹਨੂ ਪਾਦਸ਼ਾਹ ਪਾਤਸ਼ਾਹ ਗਵਿੰਦ ਦਾ ਕੌਮ ਦੇ ਉਵਾਰਸੋਂ ਤੋਂ ਵਾਸਤਾ ਪਾਤਸ਼ਾਹ ਗਵਿੰਦ